ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਚੜ੍ਹਦੀ ਕਲਾ 'ਚ। ਤੇ ਆਪਾਂ ਅੱਜ ਜਾ ਰਹੇ ਹਾਂ ਜੀ ਸ਼੍ਰੀ ਫਤਿੱਹਗੜ ਸਾਹਿਬ। ਟਰਾਲੀ ਆਈ ਖੜੀ ਅੱਗੇ, ਮਨ ਜਾ ਰਿਹਾ ਛੱਡਣ ਆਪਾਂ ਨੂੰ ਉੱਥੇ ਤੱਕ। ਤੇ ਆਪਾਂ ਨੇ ਰਜਾਈ ਪਾ ਲਈ ਥੈਲੇ 'ਚ। ਆਹ ਦੇਖੋ ਇੱਧਰ ਥੈਲਾ ਤੇ ਇੱਕ ਟਰਾਲੀ, ਉਹ ਜਿਹੜਾ ਆਪਣੇ ਤੋਂ ਮਸ਼ੀਨ ਆਏ ਕਰਾ ਉਨਕੀ ਹੈ ਬਈ, ਉਹ ਲੈ ਕੇ ਜਾ ਰਹੇ ਹੈ ਟਰਾਲੀ। ਤਾਂ ਆਪਾਂ ਦੋ ਤਿੰਨ ਜਣੇ ਆਪਾਂ ਉਰੇ ਦੇ ਆ, ਬਾਕੀ ਉਹਨਾਂ ਦੇ ਪਿੰਡ ਦੇ ਆ ਹੋਰ। ਮੈਂ ਕਿਹਾ ਚਲੋ ਚੱਲਦੇ ਆ, ਫੋਨ ਆਇਆ ਤਾਂ ਉਹਨਾਂ ਦਾ ਕਈ ਦਿਨ ਹੋਏ। ਅੱਗੇ ਟਰਾਲੀ ਆਈ ਖੜੀ ਆ, ਆਪਾਂ ਪਹੁੰਚ ਗਏ ਮੋਮਨਪੁਰ। ਉਹ ਲਾ ਰਿਹਾ ਰੇਹ ਕਣਕ ਨੂੰ। ਉਹ ਖੜੀ ਆ ਬਈ ਟਰਾਲੀ ਸਾਹਮਣੇ ਮੋੜ ਮਾ ਦੇਖੋ। ਲੋ ਜੀ ਪਹੁੰਚ ਗਏ। ਆਏ ਸੰਦੀਪ। ਹਾਂ, ਚਲੋ ਜੀ ਪਚਾ ਅੱਗੇ ਉੱਪਰ ਪਟਾ ਦੇ।
ਚਲੋ ਬੈਕ ਕਰ ਟਰੈਕਟਰ।
ਹਾਂ ਹਾਂ ਕਰੋ ਅੱਗੇ ਲੈ ਕੇ, ਬਸ ਇੱਧਰ ਨੂੰ ਲੈ ਲਿਓ ਬੈਗ, ਇੱਧਰ ਹੀ ਲੈ ਲਿਓ ਬੈਗ, ਅੱਗੇ ਲੈ ਲਓ ਥੋੜੀ। ਹੈ ਕਿਆ ਕਰੇ? ਚਲੋ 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 ਚਲੋ। ਚਲੋ ਚਲੋ ਜੀ, ਲੰਗਰ ਲੱਗ ਰਿਹਾ।
ਬਾਗ ਵਾਲੀ ਹੈਗੇ ਨੀ?
ਬਾਗ ਵਾਲੀ ਬਾਹਰ।
ਬਾਗ ਵਾਲੀ ਹੈਂ।
ਨਾ ਨਾ।
ਲਓ ਜੀ, ਇਹ ਮੈਂਬਰ ਹੈ ਆਪਣੇ ਟਰਾਲੀ 'ਚ। ਲਿਆਓ ਜੀ, ਲਿਆਓ ਜੀ, ਲਿਆਓ ਜੀ, ਲਿਆਓ ਜੀ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ।
और भी तो नहीं है।
ਬਸ ਬਹੁਤ ਆ, ਪਕੜ ਲਿਓ, ਪਕੜਾ ਦੇ।
और ले कर।
ਰੋਕ ਲੈ, ਕਹਦੇ ਰੋਕ ਲੈ। ਸਾਈਡ ਮਾ ਰੋਕਾ, ਰੋਕ ਰੋਕ ਰੋਕ। ਚਾਹ ਵੀ ਪਕੜ ਲੈ, ਚਾਹ ਵੀ ਫੜ ਲੈ, ਚਾਹ।
और लेने ब्रेड दे दे यार,
ਲੈ ਲਈਏ, ਲੈ ਲਈ। ਲਓ ਜੀ, ਖਾਓ ਜੀ ਬ੍ਰੈਡ ਗਰਮਾ ਗਰਮ। ਬਸ ਦੇਖ ਕੇ ਲਿਓ, ਕਦੀ ਖਰਾਬ ਹੋਵੇ ਅੱਗੇ ਲੈ ਲਿਓ। ਕਿਆ ਬਸ ਬਸ। ਮਿਲੋ ਜੀ ਆਪਣੇ ਲੰਬੜਦਾਰ ਜੀ ਨੂੰ। ਇਹ ਆਪਣਾ ਲੰਬੜਦਾਰ ਹੈ ਬਾਈ, ਕਾਰਤਿਕ ਰਾਣਾ। ਬਹੁਤ ਦਿਨਾਂ ਬਾਅਦ ਟੱਕਰਿਆ ਅੱਜ। ਰਾਤ ਫੋਨ ਕਰਿਆ ਤਾ ਇਸ ਪਾ, ਮੈਂ ਚੱਲ ਸਵਾ ਨੂੰ ਚੱਲਾਂਗੇ, ਕਹਿ ਰਿਹਾ ਚਲੋ ਚਲਾਂਗੇ ਬਾਈ। ਹੋ ਗਿਆ ਤਿਆਰ ਖੈਰ। ਬ੍ਰੈਡ ਪਕੌੜੇ, ਚਾਹ ਦਾ ਲੰਗਰ ਚੱਲ ਰਿਹਾ ਤਾ ਬਈ। ਚਾਹ ਦਾ ਲੰਗਰ ਛਕ ਕੇ ਪਾ ਲੈ ਚੱਲੇ। ਸੰਦੀਪ ਬੈਠਿਆ ਅੱਗੇ। ਬਾਕੀ ਆਪਣੀ ਸੰਗਤ 'ਚ ਮੈਂਬਰ ਅੱਠ ਮੈਂਬਰ ਹੈ ਬਾਈ। ਬਾਕੀ ਦੋ ਤਿੰਨ ਰਾਤ ਜਵਾਬ ਦੇ ਗਏ, ਰਾਤ ਹਾਂ ਕਰ ਗਏ, ਸਵੇਰੇ ਫਿਰ ਨਾ ਕਰ ਗਏ। ਰਾਣਾ ਜੀ
ਕਰ ਗਏ, ਕਰ ਗਏ ਭਾਈ।
ਹੈਂ?
ਸਵੇਰੇ ਨਾ ਕਰ ਗਏ, ਮੁਕਰ ਗਏ।
ਹਾਂ, ਮੁੱਕਰ ਗਏ ਫਿਰ।
ਸਾਈਡ में ले लेंगे यार।
ਬਾਜੀ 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 ਬਾਜੀ, ਪਿੱਛੇ ਵੀ ਆ ਰਿਹਾ ਟਰੈਕਟਰ ਇੱਕ, ਦੇਖੋ। ਲਓ ਜੀ, ਆਪਾਂ ਪਹੁੰਚ ਗਏ ਜੀ ਬਈ ਰਾਜਪੁਰਾ ਰੋਡ ਜੀਰਕਪੁਰ ਤੋਂ। ਆਪਾਂ ਬਨੂੜ ਵਾਲੀਆਂ ਲਾਈਟਾਂ ਤੋਂ ਮੁੜ ਲਏ ਆਪਾਂ ਬਨੂੜ ਵਾਲੀ ਸਾਈਡ ਨੂੰ। ਉਰੇ ਤੇ ਆਪਾਂ ਸਿੱਧੇ ਰਾਜਪੁਰਾ ਜਾਉਂਗੇ ਬਈ। ਰਾਜਪੁਰੇ ਦੇ ਸਿੱਧਾ ਫਤਿਹਗੜ੍ਹ ਸਾਹਿਬ ਸਰਹੰਦ ਜਾਣਾ ਤਾਂ ਆਪਾਂ ਨੇ ਬਈ ਚੁੰਨੀ ਮੱਛਲੀ ਨੂੰ ਤਾਂ ਇਸ ਸਾਈਡ ਨੂੰ ਜਾਮ ਬਹੁਤ ਲੱਗ ਰਿਹਾ ਕਰੇ, ਤਾਂ ਜਾਮ ਕਰਕੇ ਫਿਰ ਆਪਾਂ ਨੇ ਇੱਧਰ ਨੂੰ ਬਣਾ ਲਈ ਸਲਾਹ ਵੀ ਇੱਧਰ ਨੂੰ ਚੱਲਦੇ ਹਾਂ। ਪਹਿਲਾਂ ਸਲਾਹ ਚੁੰਨੀ ਮੱਛਲੀ ਨੂੰ ਤੀ, ਬਾਵੇ ਉੱਧਰ ਨੂੰ ਆਪਾਂ ਨੇ ਕੈਂਸਲ ਕਰਤਾ
ਜਾਮੋ ਜਾਮ
ਵੀ ਰਾਜਪੁਰੇ ਨੂੰ ਠੀਕ ਹੈ, ਰਾਜਪੁਰੇ ਨੂੰ ਚੱਲੂਗੇ। ਬਾਕੀ ਇਹ ਵੀ ਟਰਾਲੀਆਂ ਦੇਖੋ ਪਿੱਛੇ ਆਪਣੇ ਰਾਜਪੁਰੇ ਕੰਨੀ ਨੂੰ ਜਾ ਰਹੀਆਂ, ਕੁਛ ਅੱਗੇ ਵੀ ਜਾ ਰਹੀਆਂ। ਮਤਲਬ ਚੁੰਨੀ ਮੱਛਲੀ ਨੂੰ ਕੋਈ ਟਰਾਲੀ ਉਰੇ ਤੇ ਆਪਾਂ ਨੂੰ ਦਿਖੀ ਨਹੀਂ ਕੋਈ ਉੱਧਰ ਨੂੰ ਜਾਂਦੀ। ਇਹ ਵੀ ਆਪਣੇ ਪਿੱਛੇ ਹੀ ਮੁੜਿਆ ਹੀ। ਲਓ ਜੀ, ਪਹੁੰਚ ਗਏ ਜੀ ਆਪਾਂ ਬਨੂੜ।
ਚਲੋ ਆਜੋ ਆਜੋ ਵੀ ਸਰਦਾਰ ਜੀ।
ਹਾਂ ਹਾਂ, ਲੰਗਰ ਛਕੋ ਜੀ। ਹਾਂਜੀ ਲੰਬੜਦਾਰ ਜੀ, ਲੰਗਰ ਪ੍ਰਸ਼ਾਦਾ
ਹਾਂਜੀ, ਚੱਕ ਰਿਹਾ।
ਛਕ ਲਓ। ਲੰਬੜਦਾਰ ਮਾਰਾ ਖੁਸ਼ ਮਿਜਾਜ ਬੰਦਾ ਨਹੀਂ ਸੰਦੀਪ ਹੈ।
बढ़िया ले के रखा है, तभी तो लेना है।
ਆ ਦੇਖੇ ਟਰਾਲੀ ਨਾ ਫਸਾ ਲਈਏ ਕਦੇ ਭਾਈ।
जी लग रहा है हमारा जी ਕੱਲੇ ਬੋਰ ਹੋ ਜਾਂਦੇ ਫਿਰ।
ਹੈ
ਉਹ ਕੱਲੇ ਬੋਰ ਹੋ ਜਾਂਦੇ।
ਉਹ ਗੁੱਜਰ ਕਹਿ ਕੇ ਗਿਆ
ਉਧਰ ਜਵਾਬ ਦੇਗਾ ਘਰ ਵਾਲੀ ਬਿਮਾਰ ਹੋਈ ਵੀ ਹੈਗਾ।
ਹੈਂ? ਅਰੇ ਪਹਿਲੀ ਬਹਾਨੇ ਮਾਰ ਰਿਹਾ ਤਾਂ।
ਉਹ ਪਹਿਲੀ इसका लग रहा था ਰਾਤੀ ਮੈਨੂੰ ਜਾਣੇ का नहीं ਆਇਆ ਹੋਇਆ, ਟਾਲ ਮਾਰ ਗਿਆ।
ਹਾਂ ਹੂੰ। ਲਓ ਜੀ, ਰਾਜਪੁਰਾ ਟੱਪ ਲਏ ਬਾਈ ਆਪਾਂ, ਤੇ ਬਾਕੀ ਜਗ੍ਹਾ ਜਗ੍ਹਾ ਦੇ ਲੰਗਰ ਚੱਲ ਰਹੇ ਆ ਜੀ, ਤੇ ਆਪਾਂ ਨੇ ਵੀ ਲੰਗਰ ਪ੍ਰਸ਼ਾਦਾ ਛਕਣਾ ਹਲੇ। ਸੰਗਤ ਨੂੰ ਲੱਗੀ ਭੁੱਖ। ਲੰਬੜਦਾਰ ਭੁੱਖ ਲੱਗੀ?
ਭੁੱਖ ਲੱਗੀ, ਭੁੱਖ।
ਲੰਬੜਦਾਰ ਨੂੰ ਮਾਰੇ ਨੂੰ ਭੁੱਖ ਲੱਗ ਗਈ ਤਾਂ ਬ੍ਰੈਡ ਖਿਲਾ ਦੇ ਤੈਨੂੰ।
ਬ੍ਰੈਡਾਂ ਕਰਕੇ
ਗੁਰੂ ਕੇ ਲੰਗਰ
ਬ੍ਰੈਡਾਂ ਕਰਕੇ ਸਾਰਾ ਢਿੱਡ ਮਾ ਹੈ।
ਵੀਰ ਜੀ ਲੰਗਰ ਛਕ ਲਿਆ ਜੀ?
ਬ੍ਰੈਡ ਖਾਇਆ ਗੁਜ਼ਾਰਾ ਹੋ ਜਾਂਦਾ।
ਜੇ ਨਾ ਬ੍ਰੈਡ ਖਿਲਾਉਂਦੇ ਉੱਥੇ ਫੇਰ ਜ਼ਿਆਦਾ ਦਿੱਕਤ ਆ ਜਾਂਦੀ। ਉਹ ਡਹਿ ਗਿਆ ਮੈਂ ਡਹਿ ਗਏ ਬਹੁਤ ਤੇ ਪਿੱਛੇ ਸਫ਼ਰ ਮਾ ਬਾਈ।
ਬਿਆਸ ਕਰਕੇ ਗਏ ਨੇ ਜੀ ਗੁਰੂ ਮਹਾਰਾਜ ਜਿਨ੍ਹਾਂ ਖਜ਼ਾਨਿਆਂ ਚੋਂ ਪਾਏ ਸੋਈ ਖਜ਼ਾਨੇ ਦਾ ਭੋਗ
ਸੜਕ ਬਹੁਤ ਖਰਾਬ ਸੀ, ਸੜਕ ਨੇ ਭੰਨ ਕੇ ਗੇਰ ਤੇ ਤੁਸੀਂ ਦੇਖ ਲਓ ਵਿੱਚ ਮੈਂ ਟੁੱਟੀ ਵੀ ਤੀ ਸੜਕ ਡੇਰਾ ਬਸੀ ਵਾਲੀ।
ਆਰਾਮ ਨਾਲ ਚਲਾਇਓ ਟਰੈਕਟਰ ਨੂੰ ਵੀਰ ਜੀ, ਥੋੜਾ ਜਿਹਾ ਆਰਾਮ ਨਾਲ। ਪਿੱਛੇ ਵੀ ਆ ਤੁਹਾਡੇ ਕਾਰਾਂ, ਪਿੱਛੇ ਵੀ ਤੁਹਾਡੇ ਕਾਰਾਂ, ਧਿਆਨ ਰੱਖਿਓ।
ਇਹ ਬਾਕੀ ਇੱਥੇ ਲੰਗਰ ਚੱਲ ਰਿਹਾ ਬਈ, ਦੇਖੋ
ਗੁਰੂ ਕੇ ਲੰਗਰ ਅਤੁੱਟ ਵਰਤ ਰਹੇ ਨੇ ਜੀ, ਜ਼ਰੂਰ ਛਕ ਕੇ ਜਾਇਓ।
ਗੁਰੂ ਕਾ ਲੰਗਰ ਟੂਟ ਵਰਤ ਰਿਹਾ ਬਾਈ।
ਗਰਮਾ ਗਰਮ ਪ੍ਰਸ਼ਾਦਾ, ਗਰਮਾ ਗਰਮ ਕੜਾਹ ਤੇ ਗਰਮਾ ਗਰਮ ਚਾਹ ਦੇ ਲੰਗਰ।
ਗਰਮਾ ਗਰਮ ਪ੍ਰਸ਼ਾਦਾ ਜੀ, ਗਰਮਾ ਗਰਮ ਛਕ ਲਿਓ। ਸਾਈਡ ਮਾ ਲਾ ਲਿਓ ਦੇਖ,
ਵਾਹ ਜੀ ਵਾਹ। ਸਮਾਣਾ ਭੈਣ ਮੇਰੀ ਲੰਗਰ ਛਕ ਲਿਆ ਜੀ, ਧੰਨਵਾਦ। ਭੈਣ ਸਾਡੀ ਵੱਡੀ, ਉਹ ਵੀ ਗੁਰੂ ਕੇ ਲੰਗਰਾਂ ਵਾਸਤੇ
ਸਾਈਡ ਮਾ ਲਾ ਲਓ ਦੇਖ ਅੱਗੇ ਨੂੰ ਹੈਂ,
ਆਪਣੀ ਨੇਕ ਕਮਾਈ ਤੋਂ ਬੇਅੰਤ ਮਾਇਆ। ਵੀਰਾ ਸਾਡਾ ਨਾਲ ਨੌਜਵਾਨ, ਉਹ ਵੀ ਆਪਣੀ ਨੇਕ ਕਮਾਈ ਤੋਂ ਗੁਰੂ ਕੇ ਲੰਗਰਾਂ ਵਾਸਤੇ ਬੇਅੰਤ ਮਾਇਆ ਭੇਟ ਕਰਕੇ ਜਾ ਰਹੇ ਨੇ ਜੀ।
ਅੱਗੇ ਪਿੱਛੇ ਦੇਖ ਕੇ ਰੁਕਣਾ ਪਵਾ ਗਏ।
ਗੁਰੂ ਮਹਾਰਾਜ ਨਾਮ ਆਪ ਜਾਣਦੇ ਨੇ, ਜਿਹਨਾਂ ਖਜ਼ਾਨਿਆਂ ਚੋਂ ਪਾਈ ਆ ਗੁਰੂ ਮਹਾਰਾਜ ਸੋਈ ਖਜ਼ਾਨਾ ਭਰਪੂਰ ਕਰਨ, ਆਪ ਸਭ ਦੀ ਯਾਤਰਾ ਸਫਲੀ ਕਰਨ ਜੀ, ਪਰਿਵਾਰ ਨੂੰ ਤਰੱਕੀਆਂ ਬਖਸ਼ਣ ਜੀ।
ਆਜੋ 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 ਆਜੋ,
ਵਾਹ ਜੀ ਵਾਹ। ਬਲਵੀਰ ਤਲਵਿੰਦਰ ਆ ਕਿ ਬਲਵੀਰ ਆ ਬਾਈ ਸਾਡੇ ਤੋਂ?
ਚੜਿਓ ਚੜਿਓ ਚੜਿਓ।
ਤਲਵਿੰਦਰ ਬਾਈ, ਤੇਰੇ ਤੇ ਤਾਂ ਜ਼ਿਆਦਾ ਧਿਆਨ ਹੋ ਗਿਆ। ਮਾਰੋ ਜੀ ਸਲਾਮ ਤਿੰਨੇ ਜਣੇ, ਤੁਹਾਡੇ ਤੇ ਧਿਆਨ ਹੋ ਗਿਆ। ਬਾਅਦ ਜੀ ਤਲਵਿੰਦਰ ਵੀਰ ਚੱਕ ਲਈ ਬਾਲਟੀ,
ਲਓ ਜੀ ਸੰਗਤ ਚੜ ਗਈ ਆਪਣੇ ਪਾ, ਹੋਰ ਦੇਖ ਲਓ ਹੈ ਸੰਗਤ ਜੁੜ ਗਈ ਮਾ ਆਪਣੇ ਗੱਲ ਹੋਰ
ਜਦ ਸੇਵਾ ਨੂੰ ਲੱਗ ਜਾਂਦੇ ਨੇ ਫਿਰ ਇਹ ਫੇਰ ਨਹੀਂ ਦੇਖਦੇ।
ਚੱਲ ਰਿਹਾ ਜੀ ਲੰਗਰ ਦੇਖੋ।
ਵਾਹ ਜੀ। ਗੁਰਲੀਨ ਸਾਡਾ ਬੱਚਾ, ਵਾਹਿਗੁਰੂ ਤਰੱਕੀਆਂ ਬਖਸ਼ੇ ਬੱਚੇ ਨੂੰ, ਚੜ੍ਹਦੀ ਕਲਾ ਚ ਰੱਖੇ, ਹਰ ਮਨੋਕਾਮਨਾਵਾਂ ਪੂਰੀ ਕਰਨ ਵਾਹਿਗੁਰੂ, ਵਿੱਦਿਆ ਦਾ ਦਾਨ ਬਖਸ਼ਣ ਜੀ। ਸਾਡੇ ਹੋਰ ਬਹੁਤ ਸੰਗਤਾਂ, ਛੋਟੇ ਛੋਟੇ ਬੱਚੇ, ਮੇਰੀਆਂ ਭੈਣਾਂ ਛੋਟੀਆਂ, ਉਹ ਵੀ ਗੁਰੂ ਕੇ ਲੰਗਰਾਂ ਵਾਸਤੇ ਬੇਅੰਤ ਮਾਇਆ ਭੇਟ ਕਰਕੇ ਜਾ ਰਹੇ ਨੇ ਜੀ। ਗੁਰੂ ਮਹਾਰਾਜ।
ਲੰਬੜਦਾਰ ਕਿਸ ਤਰ੍ਹਾਂ ਫਿਰ?
ਵਧੀਆ, ਚੰਗਾ, ਤੂੰ ਸੁਣਾ?
ਹੂੰ ਹੋਰ ਸੁਣਾ ਕੋਈ ਨਵੀਂ ਤਾਜੀ?
ਬਸ ਵਧੀਆ,
ਹੂੰ
ਤੂੰ ਦੱਸ।
ਭੀੜ ਬਹੁਤ ਲੱਗ ਰਹੀ ਉਰੇ ਲੰਗਰ ਪਾਣੀ, ਜਗ੍ਹਾ ਹੀ ਨਹੀਂ ਹੈ ਲਾਣੇ ਕੀ ਜਗ੍ਹਾ ਕਹੀਂ ਸਾਈਡ ਮਾ।
ਹਾਂ
ਲੰਗਰ ਤਾਂ ਬਹੁਤ ਹੈ ਇਸ ਰੋਡ ਪਾ ਹੈ ਬਈ। ਚਲੋ ਅੱਗੇ ਰੋਕਦੇ ਆਂ ਕਿਤੇ। ਆ ਰੋਕਣੇ ਨੂੰ ਵੀ ਕਿਹਾ ਤਾਂ ਨਹੀਂ ਫੜ ਲੈਂਦੇ ਰੋਟੀਆਂ ਬਾ ਆਪਣਾ ਸਭ ਸੁੱਕੀ ਸਬਜ਼ੀ ਹੋਆ ਹੋਰ ਕਿਆ ਨਹੀਂ ਪਕੜਾਈ ਜਾਂਦੇ ਵਿੱਚ ਤਲੇ ਉਤਰਨੇ ਕੀ ਲੋੜ ਹੀ ਨਹੀਂ ਸੀ।
ਹਾਂ, ਹੋਰ ਕਿਆ।
ਚਲ ਅੱਗੇ ਦੇਖਦੇ। ਲਓ ਜੀ ਅੱਗੇ ਫੇਰ ਲੰਗਰ ਆ ਗਿਆ ਦੇਖੋ, ਬਹੁਤ ਲੰਗਰ ਚੱਲ ਰਹੇ ਹੈ ਬਈ, ਥੋੜ ਥੋੜ ਲੰਗਰ ਲੱਗੇ ਪਏ ਆ ਦੇਖ ਲਓ। ਦੇਖ ਲਓ ਕਿੰਨੀ ਭੀੜ ਹੈ ਦੇਖ ਲਓ ਲੰਗਰਾਂ ਵਾ। ਟਰਾਲੀ ਜਲੇਬੀ ਦਾ ਲੰਗਰ ਚੱਲ ਰਿਹਾ ਬਾਈ, ਦੇਖ ਲਓ ਗਰਮਾ ਗਰਮ ਜਲੇਬੀ ਲੰਬੜਦਾਰ।
ਗਰਮ ਗਰਮ ਜਲੇਬੀ।
ਹਾਂ, ਜਲੇਬੀ ਦਾ ਲੰਗਰ ਚੱਲ ਰਿਹਾ, ਦੇਖ ਲੈ ਗਰਮਾ ਗਰਮ ਜਲੇਬੀ ਹੈ। ਜਲੇਬੀ ਦਾ
ਜਲੇਬੀ ਚੱਲ ਰਹੀ ਨਿਊਜ਼ ਕਰ ਰਹੀ
ਗਰਮਾ ਗਰਮ ਜਲੇਬੀ।
ਕਾਫੀ ਸਾਈਡ।
ਲਓ ਜੀ, ਲੰਗਰ ਪ੍ਰਸ਼ਾਦਾ ਛਕ ਲਿਆ ਜੀ ਆਪਾਂ ਨੇ। ਲੰਗਰ ਪ੍ਰਸ਼ਾਦਾ ਛਕ ਕੇ ਪਾ ਤੇ ਚੱਲੇ ਹੁਣ। ਤੇ ਹੁਣ ਅੱਗੇ ਦੇਖੂੰਗਾ ਕਿਤੇ ਚਾਹ ਚੂ ਪੀਉਂਗੇ ਬਾਈ। ਆਪਣਾ ਪ੍ਰਸ਼ਾਦਾ ਵੀ ਲੇਟ ਹੋ ਗਿਆ ਅੱਜ, ਤਿੰਨ ਸਾਢੇ ਤਿੰਨ ਹੋ ਗਏ, ਚਾਰੇ ਵੱਜ ਗਏ ਹੋਣੇ ਮੈਂ ਕਹਾ ਨਹੀਂ।
ਹਾਂ,
ਤਾਂ ਤਿੰਨ ਵਾਲੀ ਚਾਹ ਅੱਜ ਆਪਣੀ ਪੰਜ ਵਜੇ ਚੱਲੂਗੀ ਫਿਰ।
ਪੰਜ ਵਜੇ ਪੀਓਗੇ।
ਲੰਬੜਦਾਰ
ਹਾਂਜੀ।
ਪੰਜ ਵਜੇ ਪੀਉਂਗੇ। ਰੋਟੀ ਖਾ ਕੇ ਨਹੀਂ ਵੀ ਜੀ ਕਰਦਾ ਹੈ ਚਾਹ ਨੂੰ ਨਾ। ਓਹੋ, ਮਾਰੀਆਂ ਕੱਢ ਕੇ ਬ੍ਰੇਕਾਂ ਸਰਦਾਰ ਨੇ।
ਹਾਂ,
ਡਰਾਈਵਰ ਬਹੁਤ ਸਾਡਾ ਹਾਈ ਫਾਈ ਹੈ, ਪੱਕਾ ਡਰਾਈਵਰ ਹੈ ਬਾਈ। ਤੇ ਬਾਕੀ ਸੰਗਤ ਬਹੁਤ ਜਾ ਰਹੀ ਹੈ ਬਾਈ, ਬਹੁਤ ਸੰਗਤ ਜਾ ਰਹੀ ਹੈ, ਬਹੁਤ ਟਰਾਲੀਆਂ ਗੱਡੀਆਂ ਔਰ ਲੰਗਰ ਵੀ ਬਹੁਤ ਲੱਗੇ ਵੇ ਬਾਈ ਰਸਤੇ ਮਾ, ਥੋੜ ਥੋੜ ਲੰਗਰ ਹੈ। ਤਕਰੀਬਨ ਦੋ ਦੋ ਕਿਲੋਮੀਟਰ ਪਰ ਲੰਗਰ ਹੈ, ਦੋ ਤਿੰਨ ਕਿਲੋਮੀਟਰ ਚੱਲ ਗਏ ਅੱਗੇ ਲੰਗਰ ਆ ਜਾਂਦਾ। ਹੁਣ ਅਸੀਂ ਰਾਜਪੁਰੇ ਤੇ ਮੇਰੇ ਖਿਆਲ ਤੇ ਨਹੀਂ ਰਾਜਪੁਰਾ ਟੱਪ ਕੇ ਆਪਾਂ ਨੂੰ ਕੈ ਲੰਗਰ ਵਾਲੇ ਸਮਝ ਮੈਂ ਕਹਾਂ।
ਨੇੜੇ ਪਹੁੰਚ ਗਏ। ਸੱਤਵਾਂ ਲੰਗਰ, ਅੱਠਵਾਂ।
ਹਾਂ, ਸੱਤਵਾਂ ਅੱਠਵਾਂ ਲੰਗਰ ਹੋਣਾ ਆਹ। ਤੇ ਬਾਕੀ ਬਹੁਤ ਲੰਗਰ ਬਾਈ, ਭੀੜ ਵੀ ਬਹੁਤ ਹੈ ਲੰਗਰਾਂ ਪਾ, ਸੰਗਤ ਬਹੁਤ ਛੱਕ ਹੈ ਜਾਂਦੀ। ਆ ਦੇਖੋ ਆਮੋ ਸਾਹਮਣੇ ਦੋਨੋਂ ਸਾਈਡ ਲਾਇਆ ਬਾਬਾ ਜੀ, ਦੇਖ ਲਓ ਦੋਵੇਂ ਸਾਈਡ ਲੰਗਰ ਚੱਲ ਰਿਹਾ, ਪਰਲੀ ਸਾਈਡ ਵੀ ਸੜਕ ਤੇ ਤੇ ਉਰਲੀ ਸਾਈਡ ਵੀ।
ਬਾਕੀ ਠੀਕ ਲੱਗਦਾ ਠੀਕ ਟਾਈਮ ਭਾਈ ਪਹੁੰਚ ਜੂਗੇ। ਬਾਕੀ ਦੇਖੂਗੇ ਆਪਣੀ ਟਰਾਲੀ ਕਿੰਨੀ ਕੁ ਦੂਰ ਖੜੂਗੀ, ਕਿੱਥੇ ਕੁ ਮਿਲੂਗੀ ਜਗ੍ਹਾ ਖੜਾਣੇ ਕੀ। ਭੀੜ ਤਾਂ ਬਹੁਤ ਹੋਇਆ ਜੀ ਬਾਈ, ਡਹਿ ਕੇ ਬਹੁਤ ਲਗਾ ਕਿਤੇ ਕਿਤੇ ਦਾ ਨਾ।
ਹੂੰ।
ਜਿੱਥੇ ਨੂੰ ਸੀਮੈਂਟਡ ਜੀ ਹੋਆ ਨਾ, ਉੱਥੇ ਨੂੰ ਡਹਿ ਕੇ ਬਹੁਤ ਲਗਾ। ਲਓ ਜੀ, ਸਰਹੰਦ ਪਹੁੰਚ ਲਏ ਜੀ। ਸਰਹੰਦ ਤੇ ਆਪਾਂ ਮੁੜ ਲਏ ਫਤਿਹਗੜ੍ਹ ਸਾਹਿਬ ਨੂੰ। ਤੇ ਬਾਕੀ ਭੀੜ ਬਹੁਤ ਹੈ ਬਈ, ਦੇਖੋ ਕਿੰਨੀ ਸੰਗਤ ਆ ਰਹੀ। ਅੱਗੇ ਜਾਮ ਬਹੁਤ ਹੋਣਾ ਐ ਲੰਬੜਦਾਰ, ਜਾਮ ਬਹੁਤ ਹੋਊ ਅੱਗੇ ਪੂਰੇ ਦੇ।
ਹਾਂ, ਜਾਮ ਅੱਗਾ ਪੂਰਾ। ਲੈ ਚਾਹ ਲੈ।
ਗਰਮਾ ਗਰਮ ਚਾਹ। ਜੇ ਲਾਈਨ ਮਾ ਚਲੀ ਜਾ ਨਾ, ਜਾਮ ਨਹੀਂ ਲੱਗਦਾ।
और बाबा ट्राली रुक गई, पर ना ਗੱਡੀ ਹੈਗੀ ਉਹ ਅੱਗੇ ਤੇ ਮੈਂ ਸਾਰੀ ਲਾਈਨ ਰੁਕ ਜਾ।
ਹੋਰ ਹੋਰ ਦੇਖਨੇ ਸਾਰੇ ਪਿੱਛੇ ਨੇ ਟਰਾਲੀਆਂ ਇੱਕ ਲਾਈਨ ਮਾਰੀ ਨੇ, ਜਿਹੜੇ ਕਾਰਾਂ ਕੂਰਾਂ ਵਾਲੇ ਫਸਾ ਨਾ ਨੇ ਜਾਮ ਲਵਾਵਾਂ ਫਿਰ।
ਉਹ ਲਿਓ ਟਾਇਰ ਦਾ ਕੰਮ ਤਾਂ ਨਾ।
ਟਾਇਰ ਤੋਂ ਪੱਟ ਲਿਆ ਸੀਗਾ, ਕਟਿਆ ਵਾ
ਹੈ।
ਜਾ ਰਿਹਾ ਲੈ ਤੋਂ ਪਟ ਗਿਆ।
ਹੈ ਜੀ
ਗਰਾਊਂਡ ਤੇ ਆਵਾਗਾ।
ਹੈ।
सांस ले लेगा चल रही, कहीं ਨੂੰ ਕੱਢ ਲੇਗਾ।
ਹਾਂ,
ਖੋਰੇ ਲੈਣਾ ਅਗਲੇ ਨੂੰ।
ਟਾਇਰ ਪੱਟ ਗਿਆ ਗੱਡੀ ਵਾਲੇ ਦਾ ਵਿਚਾਰੇ ਦਾ। ਪੂਰਾ ਹੋਣੀ ਦੁਕਾਨ ਵਾਲੇ ਦਾ ਦੁਕਾਨ ਹੋ ਨਹੀਂ
ਹੋਗੀ ਜੀ, ਕੁਛ ਨਾ ਕੁਛ ਗੱਡੀਆਂ ਖੜੀਆਂ।
ਆ ਉਹ ਟਾਇਰ ਬਗੋ ਜਾਗਾ ਨਾ, ਟਾਇਰ ਪਾ ਲੇਗਾ।
ਚਾਰ ਦੂਰ ਚੱਲੇ ਕਬਾੜੀ ਪਤਾ
ਹੂੰ
ਕਬਾੜੀ ਆ।
ਹੈਂ
ਗੱਡੀ ਗੱਡੀ ਖੜੀ ਆ।
ਹੂੰ ਬਹੁਤ ਲੰਬਾ ਜਾਮ ਲੱਗ ਰਿਹਾ ਬਾਈ, ਪਤਾ ਨਹੀਂ ਪਿੱਛੇ ਕਿੰਨੇ ਕਿਲੋਮੀਟਰ ਦਾ ਜਾਮ ਲੱਗ ਗਿਆ ਹੋਣਾ, ਪਿੱਛੇ ਤੱਕ ਕਿੰਨਾ ਕਿੰਨਾ ਨਹੀਂ। ਇੱਧਰ ਅੱਗੇ ਵੀ ਦੇਖੋ ਕਿੰਨਾ ਦਿਖੇ ਨਹੀਂ ਰਹੀ, ਅੱਗੇ ਵੀ ਲਾਈਨ ਵੀ ਕਿੱਥੇ ਕੁ ਤੱਕ ਹੈ, ਕਿੱਥੇ ਕੁ ਤੱਕ ਨਹੀਂ। ਬਹੁਤ ਜਾਮ ਲੱਗ ਗਿਆ। ਨਹੀਂ
जाम लंबा,
ਪਿੱਛੇ ਤੋਂ ਜਹਾਂ ਦੇ ਆਪਾਂ ਮੁੜੇ ਤੇ ਉਹ ਬੜੇ ਰੋਡ 'ਤੇ ਲੱਗਿਆ ਹੋਣਾ ਇਹ ਤਾਂ।
ढाई किलोमीटर का जाम, हम्म तीन किलोमीटर का जाम लग गया।
ਕਿਉਂਕਿ ਸ਼ਾਮ ਦੇ ਟਾਈਮ ਇਸ ਟਾਈਮ ਸੰਗਤ ਆਵਾ ਨਾ ਬਹੁਤ। ਮੰਨ ਲੈ ਜੇ ਹੁਣ ਅਸੀਂ ਟਰਾਲੀਆਂ ਹੁਣ ਦੁਪਹਿਰੇ ਨੂੰ ਦੁਪਹਿਰੇ ਨੂੰ ਚੱਲੀ ਵੀ ਜਿਹੜੀ ਟਰਾਲੀਆਂ ਸਵੇਰੇ ਚੱਲੀ, ਦੁਪਹਿਰੇ ਨੂੰ ਚੱਲੀ ਤੇ ਸ਼ਾਮ ਨੂੰ ਇਕੱਠੀ ਹੋ ਗਈ ਸਾਰੀ।
ढाई तीन किलोमीटर का जाम, ढाई तीन किलोमीटर का,
ਕਿਉਂ
ढाई तीन किलोमीटर का जाम। हाँ
ਜ਼ਿਆਦਾ ਹੋਰ ਢਾਈ ਤਿੰਨ ਕਿਲੋਮੀਟਰ ਤੇ ਤੈਨੂੰ ਇੱਧਰ ਨੂੰ ਆ ਇੱਧਰ ਨੂੰ ਦਿਖੋ ਰਿਹਾ ਐ ਵੀ ਕਿਲੋਮੀਟਰ ਇੱਧਰ ਨੂੰ ਦਿਖ ਰਿਹਾ ਤੈਨੂੰ ਔਰ ਕਿਲੋਮੀਟਰ ਪਿੱਛੇ ਨੂੰ ਦਿਖ ਰਿਹਾ।
हम्म पाँच छः हो गया होगा, पाँच छः किलोमीटर होगा।
ਬਾਕੀ ਹੋਰ ਉਹ ਬੜੇ ਰੋਡ ਤੱਕ ਆਉਣਾ ਇਹ ਤਾਂ।
हाँ, हाईवे तक पाँच छः किलोमीटर जाम लग गया।
ਹਾਂਜੀ
कोई चांस नहीं है लेट हो गया ना थोड़ा,
ਹੈ ਬਹੁਤ ਲੰਬਾ ਜਾਮ ਆ।
लेट हो गया ना थोड़ा, इस टाइम तक तो पड़ना चाहिए था।
ਹੂੰ
ये भी तो बहुत दूर है ट्राली अपनी,
ਹੈਂ
दो तीन घंटे
ਹਾਂ ਲੱਗ ਜਾਣਗੇ ਦੋ ਤਿੰਨ ਘੰਟੇ ਤਾਂ।
यहीं यहीं लग जाना।
ਹਾਂ ਲਓ ਜੀ, ਟਰਾਲੀ ਲਾਤੀ ਆਪਾਂ ਨੇ ਬੈਕ ਉਰੇ, ਚਾਰਜਰ ਚੂਰਜਰ ਸਭ ਲੱਗ ਗਏ। ਲੈ ਫੜੋ ਜੀ ਤਾਰ ਆਪਾਂ ਨੇ ਇੱਧਰ ਲੰਗਰ ਮਾ ਦੇ ਲਾ ਲਈ ਬਾਈ, ਤੇ ਆਪਾਂ ਹੁਣ ਚੱਲਦੇ ਆਂ ਮੱਥਾ ਟੇਕਣ।